A C D B ਕਹਿੰਦੇ ਇਹਨੂੰ, A C D B।
ਕੰਮ ਜੀ?
ਕੰਮ ਇਹਦਾ ਬਹੁਤ ਵਧੀਆ ਵਾ। ਕੰਮ ਇਹਦਾ ਆ ਆ ਗਈ ਆਪਣੇ ਘਰ ਦੇ ਵਿੱਚ ਪਿੱਛੋਂ ਮੇਨ ਸਪਲਾਈ ਦੋ ਸੌ ਵੀਹ ਵੋਲਟ, ਉਹ ਲਿਖਿਆ A C N।
ਠੀਕ ਹੈ ਜੀ।
ਠੀਕ ਆ, ਤੇ ਇਹਦੇ ਨਾਲ ਹੀ ਆ ਤੁਸੀਂ ਵੇਖਿਓ, ਆ ਫੇਜ ਇੱਧਰ ਆ ਗਿਆ, ਨਾਲ ਨਿਊਟਰਲ ਆ ਗਿਆ, ਨਾਲ ਹਰੀ ਤਾਰ ਅਰਥ।
ਹਾਂ,
ਪਰ ਇਹਨੇ ਕੰਮ ਉਦੋਂ ਕਰਨਾ ਜਦੋਂ ਇਹਨੂੰ ਅਰਥ ਹੋਊਗਾ।
ਅਰਥ ਆ ਗਿਆ, ਅਰਥ ਆ।
ਇਹਦਾ ਕੰਮ ਹੈ, ਇਹਨੂੰ ਕਹਿੰਦੇ ਐਸ ਪੀ ਡੀ।
ਅੱਛਾ ਜੀ।
ਇੱਕ ਨਾ ਆਪਣੇ ਘਰ ਦੇ ਵਿੱਚ ਵੋਲਟੇਜ ਆਉਂਦੇ ਹੁੰਦੇ ਆ, ਅੱਖ ਦੇ ਝਮਕੇ ਨਹੀਂ ਤੇ ਸਾਰਾ ਘਰ ਦਾ ਸਮਾਨ ਉਹ ਖਰਾਬ ਕਰ ਜਾਂਦੀ ਆ।
ਜਿਵੇਂ ਆਮ ਹੀ ਟੀਵੀ ਵਗੈਰਾ ਸੜ ਜਾਂਦੇ ਆ।
ਸਪਾਈਕ ਕਹਿ ਦਿੰਦੇ ਉਹਨੂੰ। ਉਹਦੇ ਵਿੱਚ ਟੀਵੀ ਸੜ ਜਾਂਦੇ, ਕੈਮਰੇ ਸੜ ਜਾਂਦੇ, ਕੁਛ ਨਹੀਂ ਰਹਿੰਦਾ ਉਦੋਂ। ਫਿਰ ਉਹਦਾ ਕੋਈ ਹੱਲ ਨਹੀਂ, ਸਿਰਫ ਆਹ ਚੀਜ਼ ਰੋਕਦੀ ਹੈ।
ਠੀਕ ਆ। ਇਹ ਮੰਨ ਲਓ ਵਨ ਟਾਈਮ ਵਨ ਟਾਈਮ ਜਦੋਂ ਇਹਦੇ ਵਿੱਚ ਕੋਈ ਦਿੱਕਤ ਆ ਗਈ,
ਹਾਂ, ਇਹਦੇ ਚ ਵੀ ਡੀ ਆਰ ਲੱਗਾ, ਵੀ ਓ ਸੀ ਵੀ, ਐਮ ਓ ਵੀ ਵੀ ਕਹਿ ਦਿੰਦੇ ਆ।
ਜਿਵੇਂ ਉਹ ਟੀਵੀਆਂ ਦੇ ਵਿੱਚ ਉਹ ਨੀਲਾ ਆ, ਹਾਂ,
ਟੀਵੀ ਆ, ਹਾਂ, ਪੱਥਰ ਉਹੀ ਇਹਦੇ ਅੰਦਰ ਆ। ਜਦੋਂ ਤਿੰਨ ਸੌ ਵੀਹ ਵੋਲਟ ਪਲੱਸ ਮਿਲੀ ਇਹਨੇ ਫਟ ਜਾਣਾ, ਐਮ ਸੀ ਬੀ ਡਿੱਗ ਪੈਣੇ ਆ, ਆਪਣਾ ਘਰ ਸੇ।
ਮੰਨ ਲਓ ਇੱਕ ਸੈਕਿੰਡ ਦਾ ਦੇ ਹੋ ਸਕਦਾ ਵੀ ਮਿਲੀ ਸੈਕਿੰਡ ਦੇ ਵਿੱਚ ਹੀ ਡਿੱਗ ਪੈਣਾ।
ਮਿਲੀ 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 ਸੈਕਿੰਡ ਮਿਲੀ ਸੈਕਿੰਡ ਹਾਂ।
ਤੇ ਇਹ ਕਿੰਨੇ ਦਾ ਇਹ ਪੁਰਜਾ ਪੂਰਾ ਜੀ?
ਇਹ ਪੂਰਾ ਜੇ ਤਾਂ ਆਨਲਾਈਨ ਵੀ ਮਿਲ ਜਾਂਦੇ ਯਾਰ, ਇਹ ਗਿਆਰਾਂ ਬਾਰਾਂ ਸੌ ਰੁਪਏ ਦਾ ਸਾਰਾ ਹੈਗਾ।
ਸਾਰਾ ਬਣਿਆ ਤਣਿਆ।
ਹੋਰ ਇੱਕ ਤਾਂ ਦੇਖ, ਆਪਣੀ ਮੇਨ ਸੁੱਚ ਵਿੱਚ ਹੀ ਆ ਗਈ ਇਹਦੇ।
ਤੇ ਜੇ ਉਹ ਮੰਨ ਲਓ ਕੱਲੀ, ਹਾਂਜੀ
ਮੇਨ ਸੁੱਚ ਦਾ ਵੀ ਕੰਮ ਇੱਥੋਂ ਲੈਣਾ ਆਪਾਂ, ਲੋੜ ਨਹੀਂ ਪੈਂਦੀ।
ਬਿਲਕੁਲ।
ਔਰ ਨਾਲ ਪ੍ਰੋਟੈਕਸ਼ਨ ਆ ਵੀ ਓਵਰਲੋਡ ਸ਼ਾਰਟ ਸਰਕਟ ਦੀ, ਨਾਲ ਪਲੱਸ ਆਹ ਸਪਾਈਕ ਤੋਂ।
ਤੇ ਇਹ ਮੰਨ ਲਓ ਉਦੋਂ ਬਾਅਦ ਜਿਵੇਂ ਬਦਲਣ ਵਾਸਤੇ ਇਹ ਕਿੰਨੇ ਕੁ ਦਾ ਅੰਦਾਜ਼ਾ?
ਇਹ ਬਾਅਦ 'ਚ ਇਹ ਛੇ ਸੱਤ ਸੌ ਦੇ ਹੁੰਦੇ ਆ।
ਮੰਨ ਲਓ ਤੁਹਾਡਾ ਲੱਖਾਂ ਰੁਪਈਆਂ ਦਾ ਸਮਾਨ ਬਚਾ ਸਕਦਾ ਇਹ ਛੇ ਸੱਤ ਸੌ ਰੁਪਈਆ।
ਹਾਂ, ਛੇ ਸੱਤ ਸੌ ਰੁਪਈਆ ਲੱਖਾਂ ਦਾ।
ਖਰਾਬ ਉਦੋਂ ਹੀ ਹੋਣਾ ਜਦੋਂ ਭਾਵੇਂ ਦਸਾਂ ਸਾਲਾਂ 'ਚ ਹੋ ਜੇ ਤੇ ਭਾਵੇਂ ਇੱਕ ਮਿੰਟ 'ਚ ਹੋ ਜੇ।
ਹਾਂ, ਭਾਵੇਂ ਇਹ
ਜਦੋਂ ਆਪਣਾ ਕੋਈ ਦਸ ਹਜ਼ਾਰ ਬਚਾਊਗਾ ਤੇ ਫਿਰ ਛੇ ਸੌ ਦਾ ਨੁਕਸਾਨ ਹੋਊਗਾ, ਵੀ ਉਵੇਂ ਕੋਈ ਨੁਕਸਾਨ ਨਹੀਂ।
ਬਿਲਕੁਲ ਬਿਲਕੁਲ। ਇਹਦੇ 'ਚ ਇੱਕ ਚੀਜ਼ ਹੋਰ ਆ, ਕਈ ਵਾਰੀ ਪਿੱਛੇ ਲਾਈਨ ਤੇ ਉੱਤੇ ਗਿਆਰਾਂ ਹਜ਼ਾਰ ਨਾਲ ਟੱਚ ਹੋ ਜਾਂਦੀ ਹੈ ਲਾਈਨ, ਹੋ ਜਾਂਦੀ ਨਾ, ਉਦੋਂ ਵੀ ਇਹਨੇ ਬਚਾਉਣਾ,
ਹਾਂ, ਆਮ ਹੀ ਹੁੰਦੇ ਆ ਪਿੰਡਾਂ ਦੇ ਵਿੱਚ ਤਾਂ। ਹਾਂ, ਜਦੋਂ ਤਿੰਨ ਸੌ ਤੋਂ ਵੱਧ ਗਈ ਉਦੋਂ ਟੱਪਣੀ ਨਹੀਂ ਦੇਣੀ।
ਉਦੋਂ ਟੱਪਣ ਦੀ ਨਹੀਂ ਦੇਣੀ ਇਹਨੇ। ਇਹ ਬਹੁਤ ਵਧੀਆ ਯਾਰ, ਇਹ ਹਰ ਘਰ ਲਾਉਣਾ ਚਾਹੀਦਾ, ਨਾਲੇ ਵੇਖਣ ਨੂੰ ਸੋਹਣਾ ਲੱਗਦਾ।
ਇੱਕ ਇੱਧਰ ਵੀ ਹੈ, ਇਹਦੀ ਬਾਅਦ ਚ ਕਰਾਂਗੇ ਇਸ।
ਇਹ ਡੀ ਇਹ ਡੀਸੀ ਆ। ਇਹ ਪਿੱਛੋਂ ਜੇ ਛੇ ਸੌ ਵੋਲਟ ਤੋਂ ਪਲੱਸ ਆਉਂਦੀ ਹੈ, ਬਾਈ ਚਾਂਸ ਕਿਸੇ ਕਾਰਨ ਆ ਸਕਦੀ ਹੈ ਕਿਤੇ, ਉਦੋਂ ਫਿਰ ਆ ਪਹਿਲਾਂ ਆਹ ਫਿਊਜ਼ ਆ, ਆਹ ਵਾਲੇ ਆ, ਫਿਰ ਉਹ ਇਹ ਹੈਗੇ ਆ ਐਸ ਪੀ ਡੀ ਛੇ ਸੌ ਵੋਲਟ ਦੇ।
ਠੀਕ ਹੈ, ਠੀਕ ਹੈ। ਇਹ ਡੀ ਸੀ
ਇਹ ਸੋਲਰ ਤੇ, ਪਰ ਅਰਥ ਦੋਨੋਂ ਲਾਜ਼ਮੀ ਆ।
ਮੰਨ ਲਓ ਅਸਮਾਨੀ ਬਿਜਲੀ ਡਿੱਗਦੀ ਆ ਤੇ ਇਹ ਕੰਟਰੋਲ ਕਰਦਾ ਪੂਰਾ, ਕਰੂ ਉਹ ਵੀ ਫੁੱਲ।
ਇਹ ਹੈਗਾ।